ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਅਹ ਨਾਮ ਮੇਰਾ ਜੱਗਾ ਜੀ, ਪਿੰਡ ਭਾਈ ਰੂਪਾ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹੂੰ ਹੂੰ ਤਹਿਸੀਲ ਫੂਲ, ਨੇੜੇ ਆਪਾਂ ਨੂੰ ਪਿੰਡ ਸਲਾਤਪੁਰਾ, ਰਾਮਪੁਰਾ ਸ਼ਹਿਰ ਨੇੜੇ ਰਹਿ ਜਾਂਦਾ।
ਹਾਂਜੀ।
ਮੋਬਾਈਲ ਨੰਬਰ ਬੋਲੋ।
ਚੁਰਾਨਵੇਂ ਛੇ ਅਠਵੰਜਾ ਜ਼ੀਰੋ ਤੇਈ ਇੱਕੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਬੈੜ ਦੇ ਨੇ ਆਪਣੇ ਘਰ ਦੀ ਆ ਇਹ?
ਹਾਂਜੀ।
ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ ਵੀਰ।
ਕਿੰਨੇ ਕੁ ਦਿਨ ਲਊ ਜੀ?
ਇਹਦੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਜ ਦਸ ਤਰੀਕ ਹੋ ਗਈ ਹੈ ਨਾ? ਅੱਠ ਕੁ ਦਿਨ ਪਏ ਆ।
ਹਾਂਜੀ, ਅੱਠ ਦਿਨ ਬਾਕੀ।
ਤੇ ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਵੀਰ ਗੱਪ ਮਰਾਉਣ ਨੂੰ ਤਾਂ ਜਿੰਨਾ ਮਰਜ਼ੀ ਮਰਾਈ ਚੱਲੋ।
ਠੀਕ ਹੈ ਜੀ।
ਤੇ ਪੈਂਤੀ ਦੇ ਏੜ ਗੇੜ ਦੁੱਧ ਸਟਾਰਟਿੰਗ ਹੈ ਇਹਦੀ, ਤੇ ਚਾਲੀ ਤੱਕ ਵੀ ਜਾ ਸਕਦੀ ਹੈ ਜੇ ਬੰਦੇ ਨੇ ਤਿੰਨ ਡੰਗ ਚਵਾਈ ਕਰਨੀ ਆ ਤਾਂ।
ਓਕੇ। ਓਕੇ ਬਾਈ, ਠੀਕ ਆ,
ਤੇ ਥਣ ਲੇਵੇ ਦੀ ਪੂਰੀ ਸਾਫ ਆ।
ਸਹੀ ਹੈ। ਤੇ ਚਵਾਈ ਫਿਰ ਮਸ਼ੀਨ ਨਾਲ ਕਰਦੇ?
ਚਵਾਈ ਇੱਕ ਨੰਬਰ ਆਈ, ਚਾਹੇ ਮਸ਼ੀਨ ਲਾ ਲਓ, ਥੋੜਾ ਜਿਹਾ ਮੰਨ ਕੇ ਚੱਲੋ ਜੋ ਹੱਥੀਂ ਚਵਾਈ ਕਰਦੇ ਆ, ਜਿਵੇਂ ਹੁਣ ਇਹ ਜੰਪ ਜੇ ਦਿੰਦੀ ਆ, ਇਸ ਤਰ੍ਹਾਂ ਜੰਪ ਦਿੰਦੀ ਆ, ਕੋਈ ਲੱਤ ਨਹੀਂ ਮਾਰਦੀ, ਕੋਈ ਵਾਸਤਾ ਨਹੀਂ।
ਹੂੰ ਹੂੰ ਠੀਕ ਆ ਬਾਈ।
ਹਾਂ,
ਤੇ ਮੰਨ ਕੇ ਚੱਲ ਮਸ਼ੀਨ ਨਾਲ ਕੋਈ ਚੱਕਰ ਨਹੀਂ।
ਮਸ਼ੀਨ ਨਾਲ ਕੋਈ ਚੱਕਰ ਨਹੀਂ ਹੈਗੀ।
ਠੀਕ ਆ ਬਾਈ। ਹੂੰ ਤੇ ਨਾੜਾਂ ਦੇਖੋ ਬਈ, ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਲੀ ਕੱਲੀ ਨਾੜ ਐ ਖੜੀ ਆ ਬਈ। ਲੈ ਵੱਡੀ ਨਾੜ ਦੇਖੋ ਦੁੱਧ ਵਾਲੀ।
ਦੂਜੀ ਸਾਈਡ ਤੇ ਥੋੜੀ ਜਿਹੀ ਭਾਲ ਆਈ ਵੀ ਆ ਉਹ, ਹੋਰ ਕੋਈ ਦਿੱਕਤ ਨਹੀਂ ਹੈਗੀ।
ਹੂੰ ਠੀਕ ਆ ਬਾਈ। ਹੂੰ ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ।
ਦੂਜੀ ਸਾਈਡ ਵੀ ਦਿਖਾ ਦਿਓ।
ਹਜੇ ਕੱਚੀ ਆ, ਅੱਠ ਦਿਨ ਤਾਂ ਬਾਈ ਨੇ ਤਰੀਕ ਦੇ ਹਿਸਾਬ ਨਾਲ ਹੀ ਦੱਸੇ ਆ, ਉਸ ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਸਕਦਾ। ਲੈ ਪੂਰੀ ਵਿੱਚ ਸਫਾਈ ਦੇਖੋ ਬੈਡ ਦੀ, ਲੇਵੇ ਦੀ, ਦੁੱਧ ਵਾਲਾ ਪੀਸ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਦੱਸ ਹੀ ਦਿੱਤਾ। ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਦਾ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ ਤੇ ਘਰੇਲੂ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਫੇਸ ਦੀ ਬਿਊਟੀ ਦੇਖੋ, ਕਮਾਲ ਦੀ ਆ ਬਾਈ, ਪੂਰੀ ਜਾਨ ਵਾਲੀ ਆ, ਪਲੀ ਵੀ ਆ, ਚਮਕ ਚਮਕ ਚੰਗੀ ਆ, ਉੱਤੋਂ ਪੱਧਰ ਆ ਬਈ। ਤੋਰਾ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਵੀਰੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਿਓ।
ਠੀਕ ਆ ਜੀ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂ ਬਾਈ। ਬੈੜ ਚੰਗੀ ਆ ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਗਾਵਾਂ ਬਾਈ ਕੋਲੇ ਕਈ ਆ ਬਾਈ, ਤਕਰੀਬਨ ਬਾਈ ਕੋਲੇ ਪੈਂਤੀ ਚਾਲੀ ਪਸ਼ੂ ਆਰਾਮ ਨਾਲ ਹੈਗੇ ਆ ਸਣੇ ਬੱਚੇ ਬੱਚਿਆਂ ਦੇ। ਧੰਨਵਾਦ।